ਹਰਜਿੰਦਰ ਸਿੰਘ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਨੇ ਉੱਥੇ ਅਮਰੀਕਾ ਦੇ ਵਿੱਚ, ਕੋਰਟ ਦਾ ਕਾਨੂੰਨ ਦਾ ਉਹ ਸਾਹਮਣਾ ਕਰ ਰਿਹਾ ਹੈ ਤੇ ਨੌਜਵਾਨ ਦੇ ਪਰਿਵਾਰ ਨੇ ਮਦਦ ਦੀ ਗੁਹਾਰ ਲਾਈ ਹੈ ਤੇ ਹੁਣ ਕੇਂਦਰੀ ਮੰਤਰੀ ਨੇ ਸਾਬਕਾ, ਉਹਨਾਂ ਨੇ ਵੀ ਗੁਹਾਰ ਲਗਾਈ।
ਇੱਕ ਵਿਅਕਤੀ ਦੀ ਗਲਤੀ ਨਾਲ ਅਗਰ ਐਕਸੀਡੈਂਟ ਹੋ ਗਿਆ ਤਾਂ ਠੀਕ ਹੈ, ਪਰ ਤਿੰਨ ਪਰਿਵਾਰ ਵੀ ਜਿਹੜੇ ਆ ਉਹ ਇਸ ਵੱਡੇ ਸਦਮੇ 'ਚ ਹੈ ਕਿ ਉਹਨਾਂ ਦੇ ਤਿੰਨ ਵਿਅਕਤੀ ਚਲੇ ਗਏ। ਹਾਲਾਂਕਿ ਹਰਜਿੰਦਰ ਸਿੰਘ ਜਿਹੜਾ ਉਹਨੂੰ ਨਹੀਂ ਨੁਕਸਾਨ ਹੋਇਆ ਸਰੀਰਕ ਤੌਰ ਤੇ।
ਹੂੰ
ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਕਿ ਦੂਸਰੇ ਦੀ ਪੱਗ ਨੂੰ ਹੱਥ ਨਾ ਪਾਇਆ ਜਾਵੇ, ਪਰ ਉੱਥੇ ਸਥਿਤੀ ਜਿਹੜੀ ਹੈ ਉਹਨਾਂ ਮੁਲਕਾਂ ਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਲੱਗਦਾ।
ਹੂੰ
ਜਦੋਂ ਅਸੀਂ ਆਪਣੇ ਮੁਲਕ ਚੋਂ ਦੂਸਰੇ ਮੁਲਕ ਦੇ ਵਿੱਚ ਜਾ ਕੇ ਉਤਰ ਜਾਂਦੇ ਹਾਂ ਨਾ, ਫਿਰ ਸਾਨੂੰ ਉੱਥੋਂ ਦੇ ਕਾਨੂੰਨ ਮੰਨਣੇ ਪੈਂਦੇ ਹੈਗੇ ਆ।
ਹੂੰ
ਕੋਈ ਵੀ ਵਿਅਕਤੀ ਜਦੋਂ ਸੜਕ ਤੇ ਗੱਡੀ ਚਲਾਉਂਦਾ ਨਾ, ਉਹ ਕਦੇ ਜਾਣ ਕੇ ਐਕਸੀਡੈਂਟ ਨਹੀਂ ਕਰਦਾ। ਸਿਰਫ ਇੱਕ ਪਰਸੈਂਟ ਸੋ ਹੋਈ ਤਾਂ ਉਹਦੇ ਕੋਲੋਂ ਗਲਤੀ ਹੈ। ਹੁਣ ਗੱਲ ਇਹ ਹੈ, ਗਲਤੀ ਹੋਈ ਹੈ ਕਿ ਐਡੇ ਵੱਡੇ ਹਾਈਵੇ ਦੇ ਉੱਤੇ ਉਹਦਾ ਇੱਕਦਮ ਯੂ ਟਰਨ ਲੈਣਾ ਕਿ ਸਰਕਾਰ ਨੇ ਇੱਕਦਮ ਫੈਸਲਾ ਲੈ ਲਿਆ। ਇਹਨਾਂ ਦੋਨਾਂ ਬਾਰੇ ਪਤਾ ਲੱਗਿਆ, ਦੋ ਭਰਾ ਨੇ, ਕਿ ਇਹਨਾਂ ਦੇ ਪਿੱਛੇ ਜੇ ਪੇਰੈਂਟਸ ਵੀ ਜਿਹੜੇ ਆ ਉਹ ਪੂਰੇ ਹੋ ਗਏ।
ਹੂੰ
ਇਹ ਪਰੇਸ਼ਾਨੀ 'ਚ ਨੇ ਬੜੀ, ਉੱਥੇ ਮੈਂਟਲ ਟੈਨਸ਼ਨ 'ਚ ਜਿਹੜੇ ਆ ਉਹ ਰਹੇ ਹੈਗੇ ਆ। ਜ਼ਿੰਮੇਵਾਰ ਨੇ ਸਾਡੀਆਂ ਇੱਥੋਂ ਦੀਆਂ ਸਰਕਾਰਾਂ, ਜਿਹਦੇ ਵਿੱਚ ਕੱਲੀ ਹਿੰਦੁਸਤਾਨ ਦੀ ਸਰਕਾਰ ਹੀ ਨਹੀਂ, ਅਸੀਂ ਜੇ ਆਪਣੇ ਸਟੇਟ ਤੇ ਵੀ ਆਈਏ ਤਾਂ ਸਾਡੀਆਂ ਹੁਣ ਤੱਕ ਦੀਆਂ ਆਜ਼ਾਦੀ ਤੋਂ ਬਾਅਦ ਜਿੰਨੀਆਂ ਸਰਕਾਰਾਂ ਬਣੀਆਂ ਨੇ ਉਹ ਸਾਰੀਆਂ ਜ਼ਿੰਮੇਵਾਰ ਨੇ, ਇਸ ਲਈ ਕਿ ਉਹ ਸਾਡੇ ਨੌਜਵਾਨਾਂ ਵਾਸਤੇ ਇੱਥੇ ਉਸ ਤਰ੍ਹਾਂ ਦੀਆਂ ਸਥਿਤੀਆਂ ਪੈਦਾ ਨਹੀਂ ਕਰ ਸਕੀਆਂ।
ਹੂੰ ਹੂੰ ਹਰਜਿੰਦਰ ਸਿੰਘ ਨਾਮੀ ਨੌਜਵਾਨ ਜਿਹਨੇ ਸੜਕ ਹਾਦਸਾ ਕੀਤਾ, ਅਣਗਹਿਲੀ ਨਾਲ ਹੋਇਆ, ਅਚਾਨਕ ਹੋਇਆ, ਇਹਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਨੇ। ਪਰ ਹੁਣ ਉਹਨੂੰ ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਇੱਕ ਤਾਂ ਇਹ ਮੁੱਦਾ ਚੁੱਕਿਆ ਗਿਆ ਹੈ ਕਿ ਉਹਦੀ ਦਸਤਾਰ ਸਿਰ ਦੇ ਉੱਤੇ ਨਹੀਂ ਸੀ, ਨੰਗੇ ਸਿਰ ਸੀ। ਦੂਜਾ ਇੱਕ ਸਵਾਲ ਇਹ ਵੀ ਚੁੱਕਿਆ ਜਾ ਰਿਹਾ ਹੈ ਕਿ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਗਿਆ ਸੀਗਾ ਤੇ ਉੱਥੇ ਕੰਮਕਾਜ ਕਰ ਰਿਹਾ ਸੀ ਤੇ ਉਹਦੇ ਜਦੋਂ ਉਹ ਯੂ ਟਰਨ ਲੈਂਦੇ ਹੋਏ ਐਕਸੀਡੈਂਟ ਹੁੰਦਾ ਤਾਂ ਉਹਦੇ ਵਿੱਚ ਕਈ ਲੋਕਾਂ ਦੀ ਜਾਨ ਚਲੀ ਜਾਂਦੀ ਹੈ ਤੇ ਪਰਿਵਾਰ ਨੇ ਮਦਦ ਦੀ ਗੁਹਾਰ ਲਗਾਈ ਹੈ। ਕਹਿੰਦੇ ਜੀ ਇਹਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ, ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ, ਗਲਤੀ ਹੋਈ ਜਿਸ ਤਰ੍ਹਾਂ ਵੀ ਹੋਇਆ ਉਹ ਸਾਰਾ ਕੁਝ ਪਤਾ ਲੱਗਣਾ ਚਾਹੀਦਾ ਹੈ। ਤੇ ਇਸ ਤੋਂ ਇਲਾਵਾ ਸਾਡੇ ਸਾਬਕਾ ਕੇਂਦਰੀ ਮੰਤਰੀ ਨੇ, ਮੈਂਬਰ ਪਾਰਲੀਮੈਂਟ ਨੇ ਮੌਜੂਦਾ ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਇੱਕ ਚਿੱਠੀ ਲਿਖੀ ਹੈ ਐਸ ਜੈ ਸ਼ੰਕਰ ਹੋਰਾਂ ਨੂੰ, ਕੇਂਦਰੀ ਵਿਦੇਸ਼ ਮੰਤਰੀ ਨੂੰ, ਕਿ ਇਸ ਮਾਮਲੇ ਦੇ ਵਿੱਚ ਕੋਈ ਗੱਲ ਕੀਤੀ ਜਾਵੇ, ਉਧਰ ਅਮਰੀਕਾ ਦੇ ਨਾਲ ਇਹਦੇ ਬਾਰੇ ਵਿਚਾਰ ਚਰਚਾ ਕੀਤੀ ਜਾਵੇ ਕਿ ਹਰਜਿੰਦਰ ਸਿੰਘ ਦੇ ਬਾਰੇ ਜੋ ਕੁਝ ਹੈ ਉਹ ਸਾਰਾ ਕੁਝ ਸਹੀ ਹੋਣਾ ਚਾਹੀਦਾ ਹੈ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਟਰੱਕਿੰਗ ਦੇ ਕਾਰੋਬਾਰ ਦੇ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਦੀਆਂ ਸੇਵਾਵਾਂ ਪ੍ਰਭਾਵਿਤ ਨਾ ਕੀਤੀਆਂ ਜਾਣ, ਕਿਉਂਕਿ ਇੱਕ ਹਾਦਸੇ ਤੋਂ ਬਾਅਦ ਅਮਰੀਕਾ ਪ੍ਰਸ਼ਾਸਨ ਨੇ, ਉਹਨਾਂ ਦੇ ਜਿਹੜੇ ਵਿਦੇਸ਼ ਮੰਤਰੀ ਨੇ ਮਾਰਕੋ ਰੂਬੀਓ, ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਅਸੀਂ ਕੁਝ ਵੀਜ਼ਾਸ ਫਰੀਜ਼ ਕਰ ਰਹੇ ਹਾਂ, ਵਰਕ ਪਰਮਿਟ ਜਿਹੜੇ ਨੇ ਉਹ ਫਰੀਜ਼ ਕਰ ਰਹੇ ਹਾਂ। ਤਾਂ ਇਸ ਕਰਕੇ ਕਹਿੰਦੇ ਜੀ ਉਹ ਸਾਰਿਆਂ ਨੂੰ ਇੱਕੋ ਰੱਸੇ ਨਾਲ ਨਹੀਂ ਬੰਨ੍ਹਣਾ ਚਾਹੀਦਾ। ਤੇ ਇਸ ਤੋਂ ਇਲਾਵਾ ਵੜੈਚ ਸਾਹਿਬ ਇਹ ਵੀ ਹੈ ਕਿ ਉੱਥੇ ਜਿਸ ਤਰ੍ਹਾਂ ਦੇ ਨਾਲ ਇੱਕ ਭਾਸ਼ਾ ਬੈਰੀਅਰ ਬਣ ਜਾਂਦੀ ਹੈ ਆਪਸ ਦੇ ਵਿੱਚ ਬੋਲਚਾਲ ਦਾ, ਸਾਈਨ ਬੋਰਡਸ ਦਾ, ਉਹਦਾ ਵੀ ਕਾਫੀ ਮੁੱਦਾ ਭਖਿਆ ਹੋਇਆ ਹੈ ਕਿ ਜਿਹੜੀ ਭਾਸ਼ਾ ਹੈ ਜੇਕਰ ਕੋਈ ਉੱਥੇ ਜਾਂਦਾ ਹੈ ਤਾਂ ਉਹਨੂੰ ਸਿੱਖਣ ਲਈ ਥੋੜ੍ਹਾ ਸਮਾਂ ਮਿਲ ਚਾਹੀਦਾ ਹੈ, ਜਾਂ ਜਿਹੜਾ ਇੱਥੋਂ ਸਿੱਖ ਕੇ ਜਾਵੇ ਉਹ ਵੀ ਪ੍ਰੋਪਰ ਸਿੱਖ ਕੇ ਜਾਵੇ। ਇਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਜਿਹੜੀ ਚੱਲ ਰਹੀ ਹੈ। ਫਿਲਹਾਲ ਹਰਜਿੰਦਰ ਸਿੰਘ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਨੇ ਉੱਥੇ ਅਮਰੀਕਾ ਦੇ ਵਿੱਚ, ਕੋਰਟ ਦਾ ਕਾਨੂੰਨ ਦਾ ਉਹ ਸਾਹਮਣਾ ਕਰ ਰਿਹਾ ਹੈ ਤੇ ਨੌਜਵਾਨ ਦੇ ਪਰਿਵਾਰ ਨੇ ਮਦਦ ਦੀ ਗੁਹਾਰ ਲਾਈ ਹੈ ਤੇ ਹੁਣ ਕੇਂਦਰੀ ਮੰਤਰੀ ਨੇ ਸਾਬਕਾ ਉਹਨਾਂ ਨੇ ਵੀ ਗੁਹਾਰ ਲਗਾਈ ਹੈ।
ਧਰਮਿੰਦਰ ਜੀ, ਇਹ ਬੜੀ ਮਾੜੀ ਮੰਦਭਾਗੀ ਘਟਨਾ ਵਾਪਰੀ ਹੈ, ਕਿਉਂਕਿ ਜਿਹੜੇ ਤਿੰਨ ਵਿਅਕਤੀ ਉੱਥੇ ਉਹਨਾਂ ਦੀ ਮੌਤ ਚਲੀ ਗਈ ਹੈ, ਮੌਤ ਆ ਗਈ ਉਹਨਾਂ ਨੂੰ, ਉਹਨਾਂ ਦਾ ਪਰਿਵਾਰ ਬਰਬਾਦ ਹੋ ਗਿਆ। ਉਹਨਾਂ ਉਹ ਵੀ ਇੱਕ ਵੱਡੀ ਜਿਹੜੀ ਹੈ ਮੈਂ ਸਮਝਦਾ ਮੁੱਦਾ ਹੈ ਕਿ ਇੱਕ ਵਿਅਕਤੀ ਦੀ ਗਲਤੀ ਨਾਲ ਅਗਰ ਐਕਸੀਡੈਂਟ ਹੋ ਗਿਆ ਤਾਂ ਠੀਕ ਹੈ, ਪਰ ਤਿੰਨ ਪਰਿਵਾਰ ਵੀ ਜਿਹੜੇ ਆ ਉਹ ਇਸ ਵੱਡੇ ਸਦਮੇ 'ਚ ਹੈ ਕਿ ਉਹਨਾਂ ਦੇ ਤਿੰਨ ਵਿਅਕਤੀ ਚਲੇ ਗਏ ਆ।
ਹੂੰ ਹੂੰ ਹੂੰ
ਹਾਲਾਂਕਿ ਹਰਜਿੰਦਰ ਸਿੰਘ ਜਿਹੜਾ ਉਹਨੂੰ ਨਹੀਂ ਨੁਕਸਾਨ ਹੋਇਆ ਸਰੀਰਕ ਤੌਰ ਤੇ ਉੱਤੇ, ਕਾਨੂੰਨੀ ਤੌਰ ਤੇ ਉਸ ਦੇ ਉੱਤੇ ਕੀ ਵਾਪਰਦਾ।
ਹੂੰ
ਇੱਕ ਗੱਲ ਤਾਂ ਬੜੀ ਸਪਸ਼ਟ ਹੈ, ਮੇਰੇ ਨਾਲ ਧਰਮਿੰਦਰ ਜੀ ਸਹਿਮਤ ਹੋਵੋਗੇ ਤੁਸੀਂ ਕਿ ਕੋਈ ਵੀ ਵਿਅਕਤੀ ਜਦੋਂ ਸੜਕ ਤੇ ਗੱਡੀ ਚਲਾਉਂਦਾ ਨਾ, ਉਹ ਕਦੇ ਜਾਣ ਕੇ ਐਕਸੀਡੈਂਟ ਨਹੀਂ ਕਰਦਾ।
ਜੀ, ਹੂੰ ਬਿਲਕੁਲ ਜੀ।
ਸਿਰਫ ਇੱਕ ਪਰਸੈਂਟ, ਇੱਕ ਪਰਸੈਂਟ ਵੀ ਨਹੀਂ, ਜ਼ੀਰੋ ਪੁਆਇੰਟ ਪੁਆਇੰਟ ਜ਼ੀਰੋ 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 ਇੱਕ ਪਰਸੈਂਟ ਜਿਹੜਾ ਨਾ ਹੋ ਸਕਦਾ ਕਿ ਕੋਈ ਵਿਅਕਤੀ ਗੁੱਸੇ 'ਚ ਆ ਕੇ ਪਲੈਨਿੰਗ ਕਰਕੇ ਕਿਸੇ ਨੂੰ ਮਾਰਨ ਦੇ ਇਰਾਦੇ ਨਾਲ ਗਿਆ ਹੋਵੇ, ਉਹ ਗੱਲ ਵੱਖਰੀ ਹੋ ਸਕਦੀ ਆ।
ਹੂੰ
ਪਰ ਕੋਈ ਵਿਅਕਤੀ ਸੜਕ ਤੇ ਚੱਲਦਾ ਕਿਉਂਕਿ ਉਹਨੂੰ ਆਪਣੀ ਸੁਰੱਖਿਆ ਪਹਿਲਾਂ ਨਜ਼ਰ ਆਉਂਦੀ ਆ, ਉਹਨੂੰ ਡਰ ਹੁੰਦਾ ਕਿ ਮੈਂ ਐਕਸੀਡੈਂਟ ਹੋ ਗਿਆ ਤੇ ਮੈਂ ਮਾਰਿਆ ਜਾਵਾਂਗਾ।
ਹੂੰ
ਸੋ ਹੋਈ ਤਾਂ ਉਹਦੇ ਕੋਲੋਂ ਗਲਤੀ ਹੈ।
ਹੂੰ
ਹੁਣ ਗੱਲ ਇਹ ਹੈ, ਗਲਤੀ ਹੋਈ ਹੈ ਕਿ ਐਡੇ ਵੱਡੇ ਹਾਈਵੇ ਦੇ ਉੱਤੇ ਉਹਦਾ ਇੱਕਦਮ ਯੂ ਟਰਨ ਲੈਣਾ ਜਿੱਥੇ ਕਿ ਅਲਾਊਡ ਨਹੀਂ ਹੈਗਾ, ਕਿਉਂਕਿ ਲੇਨਸ ਨੇ ਉੱਥੇ ਬਹੁਤ ਸਾਰੀਆਂ, ਪਿੱਛੋਂ ਗੱਡੀਆਂ ਡੇਢ ਡੇਢ ਸੌ ਦੋ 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 ਸੌ ਸਪੀਡ ਤੇ ਗੱਡੀਆਂ ਆਉਂਦੀਆਂ ਨੇ, ਤੇ ਉਹ ਬੜੀ ਵੱਡੀ ਇੱਕ ਮੈਂ ਸਮਝਦਾ ਨੁਕਤਾ ਹੈਗਾ ਇਹਦੇ ਵਿੱਚ ਕਿ ਉਹਦਾ ਕਾਰਨ ਕੀ ਬਣਿਆ, ਕੀ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਸੀ ਜਾਂ ਕੋਈ ਸਥਿਤੀ ਇਹੋ ਜਿਹੀ ਬਣੀ ਕਿ ਉਹ ਕਿਸੇ ਨੂੰ ਬਚਾਉਂਦਾ ਹੋਇਆ ਉਧਰ ਨੂੰ ਯੂ ਟਰਨ ਲੈ ਗਿਆ, ਅੱਗੋਂ ਕਿਸੇ ਨੇ ਗਲਤੀ ਕੀਤੀ।
ਹੂੰ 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 ਹੂੰ
ਇਹ ਜਾਂਚ ਦਾ ਵਿਸ਼ਾ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੂਗਾ। ਜਿਹੜੇ ਮੁੱਦੇ ਉਠਾਏ ਜਾ ਰਹੇ ਆ, ਜਿਵੇਂ ਪੱਗ ਦਾ ਮੁੱਦਾ ਉਠਾਇਆ, ਉਹਨਾਂ ਲੋਕਾਂ ਦੇ ਲਈ ਇਹ ਦੇਖੋ, ਸਾਡੇ ਲਈ ਪੱਗ ਬਹੁਤ ਸਤਿਕਾਰਤੀ ਹੈ, ਅਸੀਂ ਚਾਹੁੰਦੇ ਹਾਂ ਔਰ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਕਿ ਦੂਸਰੇ ਦੀ ਪੱਗ ਨੂੰ ਹੱਥ ਨਾ ਪਾਇਆ ਜਾਵੇ, ਪਰ ਉੱਥੇ ਸਥਿਤੀ ਜਿਹੜੀ ਹੈ ਉਹਨਾਂ ਮੁਲਕਾਂ ਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਲੱਗਦਾ।
ਹੂੰ ਹੂੰ
ਜਦੋਂ ਅਸੀਂ ਆਪਣੇ ਮੁਲਕ ਚੋਂ ਦੂਸਰੇ ਮੁਲਕ ਦੇ ਵਿੱਚ ਜਾ ਕੇ ਉਤਰ ਜਾਂਦੇ ਹਾਂ ਨਾ, ਫਿਰ ਸਾਨੂੰ ਉੱਥੋਂ ਦੇ ਕਾਨੂੰਨ ਮੰਨਣੇ ਪੈਂਦੇ ਹੈਗੇ ਆ।
ਹੂੰ ਹੂੰ
ਉਹ ਕਈ ਵਾਰੀ ਉਹ ਜਿਹੜੇ ਕਰਮਚਾਰੀ ਹੁੰਦੇ ਆ, ਉਹ ਇਸ ਗੱਲ ਤੋਂ ਸੈਂਸਿਟਿਵ ਨਹੀਂ ਹੁੰਦੇ ਕਿ ਇਹ ਦਸਤਾਰ ਇਹਨਾਂ ਦੀ ਜਿਹੜੀ ਆ ਉਹ ਧਰਮ ਦੀ ਨਿਸ਼ਾਨੀ ਆ, ਇਹਨਾਂ ਦੀ ਡਿਗਨਿਟੀ ਆ, ਉਹਦੇ ਵਿੱਚ ਉਹ ਲੱਥੀ ਹੋ ਸਕਦੀ ਆ।
ਹੂੰ ਹੂੰ
ਪਰ ਜਿਸ ਢੰਗ ਨਾਲ ਉਹ ਵੀਡੀਓਜ਼ ਪੇਸ਼ ਕਰਨੀਆਂ, ਮੈਂ ਸਮਝਦਾ ਕਿ ਇਹ ਵੀ ਮਾੜੀ ਗੱਲ ਹੈ ਕਿ ਇੱਕ ਵਿਅਕਤੀ ਨੂੰ ਤੁਸੀਂ ਕਸਟਡੀ 'ਚ ਲੈ ਲਿਆ, ਠੀਕ ਹੈ, ਤੁਸੀਂ ਕਾਨੂੰਨੀ ਕਾਰਵਾਈ ਕਰਨੀ ਆ, ਪਰ ਫਿਰ ਉਸ ਦੀਆਂ ਇਸ ਕਿਸਮ ਦੀਆਂ ਵੀਡੀਓਜ਼ ਜਿਹੜੀਆਂ ਨੇ ਉਹ ਆਨਲਾਈਨ ਕਰਨੀਆਂ, ਉਸ ਪਰਿਵਾਰ ਨੂੰ ਤੁਸੀਂ ਇੰਡੀਵਿਜੂਅਲੀ ਦੱਸ ਸਕਦੇ ਹੋ, ਪਰ ਉਹ ਕਿਉਂ ਇਸ ਤਰ੍ਹਾਂ ਬਾਹਰ ਆਈਆਂ, ਉਹਦੇ ਨਾਲ ਫਿਰ ਇਮੇਜ ਜਿਹੜਾ ਨਾ ਉਹ ਲੱਗਦਾ ਕਿ ਉਹ ਲੋਕੀ ਕਹਿੰਦੇ ਵੇਖੋ ਇਹਦੀ ਪੱਗ ਲੱਥੀ, ਪੱਗ ਲਾਹ ਦਿੱਤੀ ਉਹਦੀ, ਇਹ ਗੱਲ ਇਸ਼ੂ ਬਣਦੀ ਆ।
ਹੂੰ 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 ਹੂੰ
ਔਰ ਉਹ ਬੱਚਾ ਜਿਹੜਾ ਉਹ ਜਿਹੜੀ ਉਹਦੀ ਸਥਿਤੀ ਵੇਖਣ ਸੀ ਬੜੀ ਤਰਸਯੋਗ ਹੈ, ਪਰ ਉਸ ਤੋਂ ਜ਼ਿਆਦਾ ਤਰਸਯੋਗ ਸਥਿਤੀ ਤੇ ਧਰਮਿੰਦਰ ਜੀ ਉਹਨਾਂ ਤਿੰਨ ਪਰਿਵਾਰਾਂ ਦੀ ਵੀ ਹੋਣੀ ਆ ਨਾ ਜਿਨ੍ਹਾਂ ਦੇ ਬੰਦੇ ਚਲੇ ਗਏ ਆ।
ਹੂੰ ਜੀ। ਬਿਲਕੁਲ।
ਹੁਣ ਗੱਲ ਇਹ ਹੈ ਕਿ ਸਰਕਾਰ ਨੇ ਇੱਕਦਮ ਫੈਸਲਾ ਲੈ ਲਿਆ। ਇਹਨਾਂ ਦੋਨਾਂ ਬਾਰੇ ਪਤਾ ਲੱਗਿਆ, ਦੋ ਭਰਾ ਨੇ ਉੱਥੇ, ਕਿ ਇਹਨਾਂ ਦੇ ਪਿੱਛੇ ਜੇ ਪੇਰੈਂਟਸ ਵੀ ਜਿਹੜੇ ਆ ਉਹ ਪੂਰੇ ਹੋ ਗਏ, ਇਹ ਪਰੇਸ਼ਾਨੀ 'ਚ ਨੇ ਬੜੀ, ਉੱਥੇ ਮੈਂਟਲ ਟੈਨਸ਼ਨ 'ਚ ਜਿਹੜੇ ਆ ਉਹ ਰਹੇ ਹੈਗੇ ਆ।
ਹੂੰ ਹੂੰ
ਔਰ ਸਰਕਾਰ ਨੇ ਇਹ ਫੈਸਲਾ ਲੈ ਲਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਲੋਕ ਡੌਂਕੀ ਲਾ ਕੇ ਉੱਥੇ ਆਏ ਹੋਏ ਆ ਜਾਂ ਦੂਸਰੇ ਜਿਨ੍ਹਾਂ ਤੇ ਸ਼ੱਕ ਕਰਦੇ ਆ, ਉਹਨਾਂ ਦੇ ਸਾਰਿਆਂ ਦੇ ਲਾਇਸੈਂਸ ਹੀ ਉਹਨਾਂ ਕਹਿੰਦੇ ਅਸੀਂ ਇਸ਼ੂ ਨਹੀਂ ਕਰਨੇ ਹੈਗੇ ਔਰ ਚੈਕਿੰਗ ਦੁਬਾਰਾ ਕੀਤੀ ਜਾਊਗੀ।
ਹੂੰ ਹੂੰ ਹੂੰ
ਔਰ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਕਿ ਬੀਬਾ ਹਰਸਿਮਰਤ ਕੌਰ ਹੋਣਾ ਨੇ ਚਿੱਠੀ ਲਿਖੀ ਹੈ ਸਰਕਾਰ ਨੂੰ,
ਹੂੰ
ਅੱਛੀ ਗੱਲ ਹੈ ਕਿ ਇਹੋ ਜਿਹੇ ਮੌਕੇ ਤੇ ਪਰਿਵਾਰਾਂ ਦੇ ਨਾਲ ਖੜਨ ਦੀ ਲੋੜ ਹੁੰਦੀ ਹੈ, ਆਪਣੇ ਪਰਿਵਾਰਾਂ ਨੂੰ ਸਹਾਰਾ ਦੇਣ ਦੀ ਲੋੜ ਹੁੰਦੀ ਹੈ, ਔਰ ਸਰਕਾਰਾਂ ਨੂੰ ਚਾਹੀਦਾ ਕਿ ਇਹੋ ਜਿਹੇ ਸਟੈਪ ਲੈਣ ਤਾਂ ਕਿ ਸਾਡੇ ਜਿਹੜੇ ਲੋਕ ਉੱਥੇ ਆ ਉਹਨਾਂ ਦੇ ਨਾਲ, ਕਿਉਂਕਿ ਜਦੋਂ ਤੁਸੀਂ ਦੂਸਰੇ ਦੇਸ਼ 'ਚ ਜਾਂਦੇ ਹੋ ਨਾ, ਉੱਥੇ ਤੁਹਾਡੇ ਨਾਲ ਥੋੜ੍ਹੀ ਬਹੁਤੀ ਜ਼ਿਆਦਤੀ ਵੀ ਹੋ ਜਾਂਦੀ ਹੈ ਵੀ ਇਹ ਦੂਸਰੇ ਦੇਸ਼ 'ਚੋਂ ਆਏ ਹੋਏ ਆ।
ਹੂੰ ਜੀ
ਉੱਥੇ ਜਿਹੜੇ ਉੱਥੋਂ ਦੇ ਕਰਮਚਾਰੀ ਉਹਨਾਂ ਦੇ ਮਨਾਂ 'ਚ ਵੀ ਆ ਜਾਂਦੀ ਹੈ ਗੱਲ ਕਿ ਯਾਰ ਇਸ ਬਾਹਰਲੇ ਮੁਲਕ ਤੋਂ ਆ ਕੇ ਸਾਡੇ ਦੇਸ਼ ਦੇ ਵਿੱਚ ਸਾਡੀ ਰੋਜ਼ੀ ਰੋਟੀ ਤੇ ਜਿਹੜੀ ਲੱਤ ਮਾਰਦੇ ਪਏ ਆ।
ਹੂੰ ਹੂੰ
ਇਹੋ ਜਿਹੀਆਂ ਸਥਿਤੀਆਂ ਬਾਕੀ ਮੁਲਕਾਂ ਦੇ ਵਿੱਚ ਵੀ ਸ਼ੁਰੂ ਹੋ ਚੁੱਕੀਆਂ ਹੋਈਆਂ ਨੇ, ਸਿਰਫ ਪੰਜਾਬੀਆਂ ਇੰਡੀਅਨਸ ਨਾਲ ਨਹੀਂ, ਬਾਕੀ ਕੌਮਾਂ ਦੇ ਨਾਲ ਵੀ ਇਸ ਤਰ੍ਹਾਂ ਦੇ ਰੇਸ਼ੀਅਲ ਜਿਹੜੇ ਆ ਉਹ ਹੋਣੇ ਸ਼ੁਰੂ ਹੋ ਗਏ ਹੋਏ ਆ।
ਹੂੰ ਹੂੰ
ਪਰ ਇੱਥੇ ਧਰਮਿੰਦਰ ਜੀ ਇੱਕ ਜਿਹੜਾ ਸਵਾਲ ਉੱਠਦਾ ਹੈ ਕਿ ਇਹ ਦੋਨੋਂ ਬੱਚੇ ਜਿਹੜੇ ਆ ਇਹ ਡੌਂਕੀ ਲਾ ਕੇ ਗਏ, ਸਤਾਈ ਲੱਖ ਰੁਪਈਆ ਦਿੱਤਾ ਇਹਨਾਂ ਨੇ।
ਜੀ ਹੂੰ ਜੀ।
ਹੁਣ ਗੱਲ ਇਹ ਹੈ ਕਿ ਜਿੰਨੇ ਬੱਚੇ ਸਾਡੇ ਨਜਾਇਜ਼ ਢੰਗ ਨਾਲ ਉੱਥੇ ਜਾਂਦੇ ਆ, ਕਈ ਤੇ ਮਾਰੇ ਵੀ ਗਏ ਆ, ਬਹੁਤ ਕੁਛ ਆਇਆ, ਤੁਸੀਂ ਸਾਰੇ ਜਾਣਦੇ ਹੋ, ਇਹਦੇ ਲਈ ਜ਼ਿੰਮੇਵਾਰ ਕੌਣ ਹੈ?
ਹੂੰ
ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਨੇ ਸਾਡੀਆਂ ਇੱਥੋਂ ਦੀਆਂ ਸਰਕਾਰਾਂ, ਜਿਹਦੇ ਵਿੱਚ ਕੱਲੀ ਹਿੰਦੁਸਤਾਨ ਦੀ ਸਰਕਾਰ ਹੀ ਨਹੀਂ, ਅਸੀਂ ਜੇ ਆਪਣੇ ਸਟੇਟ ਤੇ ਵੀ ਆਈਏ ਤਾਂ ਸਾਡੀਆਂ ਹੁਣ ਤੱਕ ਦੀਆਂ ਆਜ਼ਾਦੀ ਤੋਂ ਬਾਅਦ ਜਿੰਨੀਆਂ ਸਰਕਾਰਾਂ ਬਣੀਆਂ ਨੇ ਉਹ ਸਾਰੀਆਂ ਜ਼ਿੰਮੇਵਾਰ ਨੇ ਇਸ ਲਈ ਕਿ ਉਹ ਸਾਡੇ ਨੌਜਵਾਨਾਂ ਵਾਸਤੇ ਇੱਥੇ ਉਸ ਤਰ੍ਹਾਂ ਦੀਆਂ ਸਥਿਤੀਆਂ ਪੈਦਾ ਨਹੀਂ ਕਰ ਸਕੀਆਂ ਕਿ ਉਹ ਇੱਥੇ ਰਹਿ ਕੇ ਖੇਤੀਬਾੜੀ ਕਰ ਸਕਣ, ਵਪਾਰ ਕਰ ਸਕਣ, ਆਪਣਾ ਕੰਮ ਚਲਾ ਸਕਣ, ਨਵਾਂ ਕੰਮ ਕਰ ਸਕਣ।
ਹੂੰ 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 ਹੂੰ
ਜਿਹੜੇ ਪਿਛਲੇ ਸਮੇਂ ਦੇ ਵਿੱਚ, ਪਿਛਲੇ ਵੀਹਾਂ ਕੁ ਸਾਲਾਂ ਦੇ ਵਿੱਚ ਐਜੂਕੇਸ਼ਨ ਦੇ ਵਿੱਚ ਜਿੰਨਾ ਨਿਗਾਰ ਆਇਆ, ਅਸੀਂ ਜਿੰਨੇ ਮਰਜ਼ੀ ਦਾਅਵੇ ਕਰ ਲਈਏ ਧਰਮਿੰਦਰ ਜੀ ਕਿ ਸਾਡੀ ਐਜੂਕੇਸ਼ਨ ਟੌਪ ਤੇ ਆ ਗਈ ਹੈ, ਸਾਡੇ ਸਕੂਲ ਟੌਪ ਤੇ ਆ ਗਏ ਹੈ, ਪਰ ਜਿਹੜੇ ਬੱਚੇ ਸਾਡੇ ਟੈਕਨੀਕਲੀ ਸਿੱਖ ਕੇ ਸਕਿੱਲ ਲੈ ਕੇ ਕਿਸੇ ਇੰਟਰਵਿਊ ਦੇਣ ਜਾਂਦੇ ਆ, ਉੱਥੇ ਉਹਨਾਂ ਬੱਚਿਆਂ ਨੂੰ ਆਪਣੇ ਟ੍ਰੇਡ ਦਾ ਊੜਾ ਐੜਾ ਨਹੀਂ ਆਉਂਦਾ ਹੁੰਦਾ, ਔਰ ਉਹ ਉਹਦੇ ਕਾਰਨ ਉਹ ਵਿਚਾਰੇ ਇੱਥੇ ਨੌਕਰੀਆਂ ਨਾ ਕਰਨਗੇ, ਫਿਰ ਉਹਨਾਂ ਨੂੰ ਬਾਹਰ ਦਾ ਜਿਹੜਾ ਉਹ ਰੁਖ ਫੜਨਾ ਪੈਂਦਾ।
ਹੂੰ ਜੀ ਹੂੰ
ਔਰ ਤੁਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਜਿਹੜੇ ਭਾਰਤੀ ਵਾਪਸ ਕੀਤੇ ਆ ਅਮਰੀਕਾ ਨੇ, ਉਹ ਵਿਚਾਰੇ ਕਿੰਨੀ ਪਰੇਸ਼ਾਨੀ 'ਚ, ਔਰ ਪਤਾ ਲੱਗ ਰਿਹਾ ਕਿ ਕੋਈ ਸੱਠ ਸੱਠ ਲੱਖ ਰੁਪਈਆ ਵੀ ਦੇ ਕੇ ਗਏ ਹੋਏ ਆ।
ਹੂੰ ਜੀ।
ਸਾਡੀਆਂ ਸਰਕਾਰਾਂ ਕਿੱਥੇ ਨੇ? ਇਹਦੇ ਵਿੱਚ ਭਗਵੰਤ ਮਾਨ ਸਰਕਾਰ ਤੋਂ ਲੈ ਕੇ ਸੰਤਾਲੀ ਤੱਕ ਜਿੰਨੀਆਂ ਸਰਕਾਰਾਂ ਪੰਜਾਬ ਦੇ ਵਿੱਚ ਬਣੀਆਂ ਨੇ, ਅਸੀਂ ਤੇ ਪਹਿਲਾਂ ਪੰਜਾਬ ਦੀ ਹੀ ਗੱਲ ਕਰਦੇ ਹਾਂ ਕਿ ਇੱਥੇ ਉਹੋ ਜਿਹਾ ਮਾਹੌਲ ਕਿਉਂ ਨਹੀਂ ਬਣਿਆ, ਔਰ ਨਸ਼ੇ ਤੇ ਨਸ਼ਾ ਆ ਚੁੱਕਿਆ ਇੱਥੇ, ਗੈਂਗਸਟਰ ਇੱਥੇ ਆ ਚੁੱਕੇ ਹੋਏ ਆ, ਜ਼ਮੀਨਾਂ ਦਾ ਮਾਫੀਆ ਇੱਥੇ ਆ ਚੁੱਕਿਆ ਹੋਇਆ, ਔਰ ਇਹ ਜਿਹੜੇ ਏਜੰਟ ਨੇ, ਇਹ ਕੀ ਪਤਾ ਨਹੀਂ ਸੀ ਸਾਡੀਆਂ ਸਰਕਾਰਾਂ ਨੂੰ ਕਿ ਥਾਂ ਥਾਂ ਹਰ ਮੋੜ ਦੇ ਉੱਤੇ ਇਮੀਗ੍ਰੇਸ਼ਨ ਵਾਲਿਆਂ ਦੀਆਂ ਜਿਹੜੀਆਂ ਨੇ ਉਹ ਦੁਕਾਨਾਂ ਖੁੱਲ ਚੁੱਕੀਆਂ ਹੋਈਆਂ ਨੇ, ਆਈਲੈਟਸ ਦੇ ਥਾਂ ਥਾਂ ਬੋਰਡ ਲੱਗੇ ਹੋਏ ਆ, ਔਰ ਵੱਡੀਆਂ ਵੱਡੀਆਂ ਫੀਸਾਂ ਲੈ ਕੇ, ਔਰ ਇੱਥੋਂ ਤੱਕ ਵੀ ਸਕੈਂਡਲ ਆਏ ਆ ਕਿ ਆਈਲੈਟਸ ਕਲੀਅਰ ਕਰਾਉਣ ਵਾਸਤੇ ਵੀ ਪੈਸੇ ਲਏ ਜਾਂਦੇ ਆ।
ਹੂੰ ਜੀ। ਹੂੰ
ਤਾਂ ਸਰਕਾਰਾਂ ਸੁੱਤੀਆਂ ਹੋਈਆਂ ਸੀ ਉਹ ਉਸ ਵਕਤ ਸਭ ਤੋਂ ਵੱਡੀਆਂ ਦੋਸ਼ੀ ਸਾਡੇ ਜਿਹੜੀ ਇੱਥੋਂ ਦੀ ਰਾਜਨੀਤੀ ਹੈ, ਇੱਥੋਂ ਦੇ ਜਿਹੜੇ ਸਾਡੀਆਂ ਸਰਕਾਰਾਂ ਬਣੀਆਂ ਨੇ, ਸਾਡੀ ਬਿਊਰੋਕ੍ਰੇਸੀ ਹੈ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਕੀਤੀ।
ਜੀ। ਹੂੰ ਹੂੰ
ਔਰ ਇਸ ਕਰਕੇ ਹਰਜਿੰਦਰ ਸਿੰਘ ਹੋਣਾ ਨੂੰ ਜਿਹੜਾ ਇਹੋ ਜਿਹੇ ਬਹੁਤ ਸਾਰੇ ਲੋਕਾਂ ਨੂੰ ਬਾਹਰ ਮੁਲਕਾਂ ਦੇ ਵਿੱਚ ਜਾ ਕੇ ਰੋਜ਼ੀ ਰੋਟੀ ਕਮਾਉਣ ਲਈ ਜਾਣਾ ਪਿਆ। ਸੋਚਦੇ ਆ ਕਿ ਜਾ ਕੇ ਉੱਥੇ ਚਾਰ ਪੈਸੇ ਕਮਾ ਲਾਂਗੇ, ਕਿਉਂਕਿ ਧਰਮਿੰਦਰ ਜੀ ਜਿਹੜੇ ਬਹੁਤ ਪਹਿਲਾਂ ਲੋਕ ਗਏ ਸੀ ਨਾ, ਉਹ ਸੈਟਲ ਹੋ ਗਏ ਤੇ ਉਹਨਾਂ ਨੂੰ ਵੇਖ ਕੇ ਇਹਨਾਂ ਨੂੰ ਵੀ ਲੱਗਦਾ ਕਿ ਅਸੀਂ ਵੀ ਸ਼ਾਇਦ ਉੱਥੇ ਹੋ ਜਾਂਗੇ।
ਹੂੰ ਹੂੰ ਜੀ,
ਪਰ ਹੁਣ ਬਹੁਤ ਮੁਸ਼ਕਲ ਹੋ ਗਿਆ ਉੱਥੇ, ਕਿਉਂਕਿ ਅਮਰੀਕਾ ਨੇ ਬਹੁਤ ਸਖਤੀ ਕਰ ਦਿੱਤੀ ਹੈ। ਅਮਰੀਕਾ, ਇਹਦੇ ਵਿੱਚ ਆਸਟ੍ਰੇਲੀਆ, ਯੂਕੇ, ਸਾਰੇ ਮੁਲਕਾਂ 'ਚ ਸਖਤੀ ਹੋ ਗਈ ਹੈ, ਕਿਉਂਕਿ ਉੱਥੇ ਕ੍ਰਾਈਮ ਜਿਹੜਾ ਵੱਧ ਰਿਹਾ ਤੇ ਉਹਦੇ ਲਈ ਉਹ ਇਮੀਗ੍ਰੈਂਟਸ ਨੂੰ ਜਿਹੜੇ ਮਾਈਗ੍ਰੇਸ਼ਨ ਹੋ ਰਹੀ ਆ ਉਹਦੇ ਲਈ ਉਹਨਾਂ ਨੂੰ ਜ਼ਿੰਮੇਵਾਰ ਸਮਝਦੇ ਆ। ਫਿਰ ਉਹਨਾਂ ਦੇ ਆਪਣੇ ਇਨਫਰਾਸਟ੍ਰਕਚਰ ਤੇ ਅਬ ਭਾਰ ਪੈ ਰਿਹਾ, ਹਸਪੀਟਲਸ ਦੇ ਉੱਤੇ, ਉਹਨਾਂ ਦੀ ਹਾਊਸਿੰਗ ਇੰਡਸਟਰੀ ਦੇ ਉੱਤੇ, ਉਹਨਾਂ ਦੀਆਂ ਰੋਡਸ ਦੇ ਉੱਤੇ। ਤਾਂ ਉਹਨਾਂ ਨੂੰ ਲੱਗਦਾ ਕਿ ਇਹਦੇ ਨਾਲ ਉਹਨਾਂ ਦੇ ਆਪਣੇ ਮੁਲਕਾਂ ਨੂੰ ਜਿਹੜਾ ਉਹਨਾਂ ਦੇ ਆਪਣੇ ਬਾਸ਼ਿੰਦੇ ਨੇ ਉਹ ਸਟ੍ਰੈਸ ਵਿੱਚ ਨੇ, ਤੇ ਇਸ ਕਰਕੇ ਉਹ ਸਖਤੀ ਕਰਦੇ ਜਾ ਰਹੇ ਆ। ਸੋ ਸਾਨੂੰ ਇੱਥੇ ਵੀ ਸਖਤ ਹੋਣ ਦੀ ਲੋੜ ਹੈ। ਜਿਹੜੇ ਲੋਕ ਸਾਡੇ ਇਹੋ ਜਿਹੇ ਨੌਜਵਾਨਾਂ ਨੂੰ ਵਰਗਲਾ ਕੇ ਬਾਹਰ ਭੇਜਦੇ ਆ, ਉਹਨਾਂ ਨੂੰ ਬਰਬਾਦ ਕਰਦੇ ਆ, ਉਹ ਤਾਂ ਪੈਸੇ ਲੈ ਲੈਂਦੇ ਆ, ਮੁੜ ਕੇ ਉਹ ਮੁੱਕਰ ਜਾਂਦੇ ਆ। ਆ ਪਿਛਲੇ ਦਿਨਾਂ ਦੇ ਵਿੱਚ ਜੰਮੂ ਦੇ ਵਿੱਚੋਂ ਵੀ ਇੱਕ ਇਹੋ ਜਿਹੀ ਖਬਰ ਆਈ ਕਿ ਉਹ ਬੱਚਿਆਂ ਨੂੰ ਉਹਨਾਂ ਨੇ ਯੂਕਰੇਨ ਭੇਜ ਦਿੱਤਾ ਔਰ ਇਹ ਕਹਿ ਕੇ ਕਿ ਤੁਹਾਨੂੰ ਵਰਕ ਪਰਮਿਟ ਤੇ ਭੇਜਦੇ ਪਏ ਆ, ਔਰ ਉੱਥੇ ਜਾ ਕੇ ਪਤਾ ਲੱਗਿਆ ਕਿ ਉਹਨਾਂ ਦਾ ਵਿਜ਼ਟਰ ਵੀਜ਼ਾ ਲੱਗਿਆ ਔਰ ਉਹ ਔਰਤ ਸੀ ਜਿਹੜੀ ਉਹ ਡੀਲ ਕਰਦੀ ਸੀ ਔਰ ਉਹ ਕਹਿੰਦੀ ਸੀ ਅਸੀਂ ਤਾਂ ਬਿਲਕੁਲ ਕਲੀਅਰ ਕਿਹਾ ਹੋਇਆ ਸੀ ਤੇ ਇਹਨਾਂ ਨੂੰ ਅਸੀਂ ਤੇ ਜੋ ਕੁਝ ਕੀਤਾ।
ਹੂੰ ਜੀ। ਹੂੰ ਹੂੰ
ਉਹ ਕਹਿੰਦੇ ਜਿਹੜਾ ਵਿਜ਼ਟਰ ਵੀਜ਼ਾ ਲੱਗਦਾ ਉਹਦਾ ਤੇ ਪੰਜਾਹ ਹਜ਼ਾਰ ਚ ਲੱਗ ਜਾਂਦਾ, ਤੁਸੀਂ ਇਹਨਾਂ ਕੋਲੋਂ ਪੰਜ ਪੰਜ ਲੱਖ ਰੁਪਈਆ ਲੈ ਲਿਆ।
ਜੀ।
ਉਹ ਕਹਿੰਦੇ ਸਾਡੇ ਕੰਮ ਕਰਨ ਦੀ ਕੁਆਲਿਟੀ ਹੈ।
ਹੂੰ
ਸੋ ਲਕੂਨੇ ਕਿੰਨੇ ਜਿਹੜੇ ਵੱਡੇ ਆ, ਇਸ ਤੇ ਸਾਨੂੰ ਸੁਚੇਤ ਹੋਣ ਦੀ ਲੋੜ ਹੈ, ਸਾਡੇ ਮਾਪਿਆਂ ਨੂੰ ਵੀ ਔਰ ਸਾਡੀਆਂ ਸਰਕਾਰਾਂ ਨੂੰ ਤੇ ਬਹੁਤ ਜ਼ਿਆਦਾ ਇਹਦੇ ਉੱਤੇ ਐਕਸ਼ਨ ਲੈਣ ਦੀ ਜਿਹੜੀ ਲੋੜ ਹੈ।
ਜੀ। ਹੂੰ।